ਨਹੀਂ ਫੋਟੋ ਭਾਈ ਵਧੀਆ।
ਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਸਰ।
ਮਹਾਰਾਜ, ਤੁਸੀਂ ਅੱਜ ਆਮ ਆਦਮੀ ਪਾਰਟੀ ਤੋਂ ਜਿੱਤ ਦੀ ਪ੍ਰਾਪਤ ਕੀਤੀ ਆ ਫਗਵਾੜਾ ਚੋਂ। ਹਾਂਜੀ। ਤੇ ਤੁਹਾਨੂੰ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ।
ਭਰਾਵਾਂ ਨੂੰ ਵੀ ਮੁਬਾਰਕਾਂ ਤੇ Doaba news channel ਵਾਲੇ ਨੂੰ ਮੁਬਾਰਕਾਂ, ਜਿਨ੍ਹਾਂ ਨੇ ਸਾਡੀ ਜਿਹੜੀ ਆਵਾਜ਼ ਆ ਬੁਲੰਦ ਕੀਤੀ ਸੀ। ਹਮੇਸ਼ਾ ਹੀ ਜਿਹੜੀ ਸਾਡੀ ਚੋਣ ਨੂੰ ਇਹਨਾਂ ਨੇ ਦੁੱਗਣਾ ਤਿੱਗਣਾ ਕੀਤਾ ਆ, ਸਾਰੇ ਸ਼ਹਿਰ ਦੇ ਵਿੱਚ ਕੋਨੇ-ਕੋਨੇ ਤੱਕ ਪਹੁੰਚਾਇਆ ਦੁਆਬਾ ਨਿਊਜ਼ ਦੇ। ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
Thank you sir. ਤੇ ਅੱਜ ਕਿੱਦਾਂ ਖੁਸ਼ੀ ਮਹਿਸੂਸ ਕਰ ਰਹੇ ਹੋ?
ਅੱਜ ਖੁਸ਼ੀ ਤਾਂ ਇਦਾਂ ਜੀ, ਖੁਸ਼ੀ ਤਾਂ ਜ਼ਾਹਰ ਨਹੀਂ ਕੀਤੀ ਜਾ ਸਕਦੀ। ਜਦੋਂ ਅਸੀਂ ਗਿਣਤੀ ਵਿੱਚ ਬੈਠੇ ਸੀ, ਸਾਡੇ ਹੌਸਲੇ ਤਾਂ ਪਹਿਲੇ ਬੁਲੰਦ ਸੀਗੇ, ਪਰ ਸਾਨੂੰ ਇੰਨੀ ਨਹੀਂ ਉਮੀਦ ਸੀਗੀ ਕਿ ਅਸੀਂ ਇੰਨੀ ਜਿਹੜੀ ਵੱਡੀ ਜਿੱਤ ਪ੍ਰਾਪਤ ਕਰਾਂਗੇ। ਸਾਨੂੰ ਜਿਹੜਾ ਲੋਕਾਂ ਦਾ ਜਿਹੜਾ 100% ਜਿਹੜਾ ਮਿਲਿਆ ਨਾ ਰਿਜ਼ਲਟ, ਸਾਨੂੰ ਬੜੀ ਖੁਸ਼ੀ ਹੋਈ ਕਿ ਅਸੀਂ ਲੱਖਾਂ ਦੀ ਜਿਹੜੀ ਆ ਤਾਦਾਦ ਦੇ ਵਿੱਚ ਅੱਜ 1 ਲੱਖ ਪਲੱਸ ਅਸੀਂ ਬੀਜੇਪੀ ਨੂੰ ਜਿਹੜਾ ਪਿੱਛੇ ਛੱਡਿਆ ਆ, ਹਰਾਇਆ ਤੇ ਜਿਹੜੀ ਕਾਂਗਰਸ ਸੀ ਉਹਨੂੰ ਵੀ ਕਮ ਸੇ ਕਮ 40-45 ਹਜ਼ਾਰ ਵੋਟਾਂ ਦੇ ਨਾਲ ਹਾਂਜੀ, ਲੀਡ ਲੈ ਕੇ ਜਿੱਤੇ ਆ।
ਕਾਫੀ ਲੀਡ ਲੈ ਕੇ ਜਿੱਤੇ ਹੋ।
ਤੇ ਜਿਵੇਂ ਉਹਨਾਂ ਨੇ ਰਾਜਕੁਮਾਰ ਚੱਬੇਵਾਲ ਜੀ ਨੇ ਜਿੱਤ ਜਿਹੜੀ ਆ ਸ਼ੁਰੂ ਤੋਂ ਹੀ ਸ਼ੁਰੂਆਤੀ ਜਿਹੜੇ ਰੁਝਾਨ ਸੀਗੇ 8000 ਵੋਟ, 7000 ਵੋਟਾਂ ਜਿਹੜਾ ਡਿਫਰੈਂਟ ਸੀ ਸ਼ੁਰੂ ਕਰ ਦਿੱਤਾ ਸੀਗਾ। ਸਾਨੂੰ ਜਿਹੜੀ ਦੁੱਗਣੀ ਹੁੰਦੀ ਗਈ, ਜਦੋਂ 16,000, 13,000 ਇਦਾਂ ਜਿੱਦਾਂ ਕੰਟੀਨਿਊ ਵੱਧਦੀ ਗਈ ਸਾਡੀ ਗਿਣਤੀ, ਤੇ ਸਾਡੇ ਹੌਸਲੇ ਬੁਲੰਦ ਹੋ ਗਏ। ਜਿਹੜੇ ਵਰਕਰ ਸੀ ਸਾਡੇ ਉੱਥੇ ਆਫਿਸ ਸ਼ਹਿਰ ਦੇ ਬਾਹਰ ਜਿਹੜੇ ਜਿੱਥੇ ਗਿਣਤੀ ਹੋ ਰਹੀ ਸੀ ਤੇ ਇਕੱਠੇ ਹੋਣਾ ਸ਼ੁਰੂ ਹੋ ਗਏ।
ਇੱਕ ਤੁਹਾਡੀ ਮਿਹਨਤ ਮੈਂ ਦੇਖੀ ਆ, ਤੁਹਾਡੀ ਮਿਹਨਤ ਜ਼ਿਆਦਾ ਸੀ ਇਸ ਪਾਰਟੀ ਲਈ।
ਮਿਹਨਤ ਦਾ ਦੇਖੋ ਆ ਜੀ, ਸਾਨੂੰ ਪਾਰਟੀ ਨੇ ਆਦੇਸ਼ ਦਿੱਤਾ ਸੀਗਾ। ਮੈਂ ਐਕਚੁਅਲੀ ਚਲਾ ਗਿਆ ਸੀ ਬਾਹਰ ਤੇ ਸਪੈਸ਼ਲ ਮੈਨੂੰ ਪਾਰਟੀ ਨੇ ਬੁਲਾਇਆ, ਨਹੀਂ ਠਾਕੁਰ, ਤੇਰਾ ਵਾਰਡ ਜਿਹੜਾ ਆ ਵੀ ਬਹੁਤ ਵਧੀਆ ਤੂੰ ਚਲਾ ਰਿਹਾ ਇੱਥੇ, ਜਿਹੜੀ ਵੋਟ ਤੂੰ ਪਵਾਉਣੀ ਆ, ਆਉਣਾ ਪੈਣਾ ਤੈਨੂੰ। ਮੈਂ 16-17 ਦਿਨਾਂ ਬਾਅਦ ਵਾਪਸ ਆ ਗਿਆ ਤੇ ਪਾਰਟੀ ਨੇ ਮੈਨੂੰ ਪੂਰੀ ਸਪੋਰਟ ਕੀਤੀ ਤੇ ਮੈਂ ਵੀ ਪਾਰਟੀ ਦੀ ਪੂਰੀ ਸਪੋਰਟ ਕੀਤੀ ਤੇ ਉਹਦਾ ਜਿਹੜਾ ਅੱਜ ਰਿਜ਼ਲਟ ਆ ਮੈਨੂੰ ਜਿਹੜਾ ਵਾਰਡ ਵਾਸੀਆਂ ਨੇ ਮੈਨੂੰ ਦਿੱਤਾ ਆ, ਮੈਂ ਇਹਦੇ ਵਿੱਚ ਬਹੁਤ ਖੁਸ਼ ਹਾਂ।
ਚਲੋ, ਮਤਲਬ ਅੱਜ ਦੇ ਦਿਨ ਤੇ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਨਾ?
ਹਾਂਜੀ, ਹਾਂਜੀ।
ਚਲੋ, ਪਾਰਟੀ ਦੀ ਜਿੱਤ ਆ, ਹੋਣੀ ਵੀ ਚਾਹੀਦੀ ਹੈ ਨਾ।
ਹਾਂਜੀ, ਹਾਂਜੀ, ਹਾਂਜੀ।
ਤਾਂ ਇਸ ਵੇਲੇ ਹੋਰ ਜਿਹੜੇ ਸਾਡੇ ਦਰਸ਼ਕ ਆ, ਕੀ ਮੈਸੇਜ ਆ ਤੁਹਾਡਾ?
ਮੈਸੇਜ ਇਹ ਆ ਕਿ ਆਮ ਆਦਮੀ ਪਾਰਟੀ ਜਿਹੜਾ ਕੰਮ ਕੀਤੇ ਹੋਏ ਆ, ਇੱਥੇ ਖਾਸ ਕਰਕੇ ਦੁਆਬਾ ਦੇ ਵਿੱਚ ਸਾਨੂੰ ਜਿਹੜਾ ਹੁੰਗਾਰਾ ਮਿਲਿਆ ਆ ਆਮ ਆਦਮੀ, ਚਾਹੇ ਬਿਜਲੀ ਦਾ ਬਿੱਲ ਹੋਵੇ, ਪਾਣੀ ਦੀ ਸਮੱਸਿਆ ਹੋਵੇ, ਕਿਸਾਨਾਂ ਦੇ ਜਿਹੜੇ ਮੁੱਦੇ ਹੋਵੇ, ਬਿਜਲੀ ਦੀ ਜਿਹੜੀ ਕੱਟ ਹੋਵੇ, ਲਗਾਤਾਰ ਬਿਜਲੀ ਆ ਰਹੀ ਆ ਕਿਸਾਨਾਂ ਨੂੰ, ਤੇ ਸਾਨੂੰ ਇਹਦੇ ਵਿੱਚ ਜਿਹੜਾ ਸੀਗਾ 100% ਸਾਨੂੰ ਰਿਜ਼ਲਟ ਮਿਲਿਆ, ਸਾਨੂੰ ਬੜੀ ਖੁਸ਼ੀ ਆ ਉਸ ਗੱਲ ਦੀ।
ਇੱਕ ਨਾਅਰਾ ਹੈ ਜੀ ਤੁਹਾਡਾ ਆਮ ਆਦਮੀ ਪਾਰਟੀ ਦਾ, ਉਹ ਲਾ ਕੇ ਇੱਕ ਵਾਰ ਸਬੂਤ ਦੇ ਦਿਓ ਜੀ ਖੁਸ਼ੀ ਦਾ।
ਸਬੂਤ ਤਾਂ ਹੀ ਦੇਖੋ ਜੀ, ਅਸੀਂ ਦੇ ਦੇ ਕੇ ਲੋਕਾਂ ਨੂੰ ਹੋਂਕੇ ਵੀ ਦਿੱਤੇ, ਅਸੀਂ ਫੇਰ ਵੀ ਸਾਨੂੰ ਜਿਹੜਾ ਅੱਜ ਖੁਸ਼ੀ ਜ਼ਾਹਰ ਕਰਨ ਦਾ ਤੁਸੀਂ ਮੌਕਾ ਦਿੱਤਾ ਸੀ, ਉਹਦੇ ਵਿੱਚ ਕਹਾਂਗੇ, ਆਮ ਆਦਮੀ ਪਾਰਟੀ ਡਾਕਟਰ ਰਾਜਕੁਮਾਰ ਚੱਬੇਵਾਲ
ਜਿੰਦਾਬਾਦ! ਜਿੰਦਾਬਾਦ! ਜਿੰਦਾਬਾਦ!
ਜਿੱਤ ਗਿਆ ਵੇ, ਜਿੱਤ ਗਿਆ।
ਝਾੜੂ ਵਾਲਾ ਜਿੱਤ ਗਿਆ।
Thank you sir, ਬਹੁਤ ਬਹੁਤ ਧੰਨਵਾਦ ਜਿਹੜਾ ਤੁਹਾਡੇ ਚੈਨਲ ਨੇ ਸਾਡੀ ਆਵਾਜ਼ ਜਿਹੜੀ ਆ।
Thank you sir.